ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸੁੱਖ ਸਰਪੰਚ ਰੋਹਣੋ ਤੇ ਅੱਜ ਤੁਹਾਨੂੰ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਜਿਹੜੀਆਂ ਸਾਡੇ ਮਤਲਬ ਗਿੱਦੜਬਾਹਾ ਤੋਂ ਚੱਲ ਕੇ ਆਏ ਨੇ ਬਾਈ ਜੀ। ਅੱਜ ਤੋਂ ਪਹਿਲਾਂ ਮੈਂ ਵੀ ਨਹੀਂ ਸੀ ਇਹਨਾਂ ਨੂੰ ਜਾਣਦਾ ਤੇ ਨਾ ਹੀ ਇਹ ਮੈਨੂੰ ਜਾਣਦੇ ਸੀ। ਇਹਨਾਂ ਨੇ ਜਸਟ ਮੈਨੂੰ ਵੀਡੀਓ ਦੇ ਵਿੱਚ ਹੀ ਦੇਖਿਆ ਸੀਗਾ ਤੇ ਅੱਜ ਇਹ ਸਪੈਸ਼ਲ ਦੇਖੋ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਮਤਲਬ ਆਏ ਨੇ ਤੇ ਤੁਹਾਨੂੰ ਮਤਲਬ ਮਿਲਾਉਣੇ ਆ ਇਹਨਾਂ ਦੇ ਨਾਲ ਕਿ ਬਾਈ ਜੀ ਕਿ- ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਨੇ ਤੇ ਕਿੱਥੋਂ ਆਏ ਨੇ ਤੇ ਕੀ ਪਰਪਸ ਸੀ ਇਹਨਾਂ ਦਾ ਇੱਥੇ ਆਉਣ ਦਾ ਤੇ ਆਪਣੇ ਕੋਲੇ ਕਿਹੜੀ ਖਾਸ ਗੱਲ ਦੇ ਲਈ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਰਪੰਚ ਸਾਹਿਬ ਕੁਲਵੰਤ ਸਿੰਘ ਦੰਦੀਵਾਲ ਜੀ, ਪਿੰਡ ਗਿੱਦੜਬਾਹਾ।
ਕੀ ਨੇਮ ਹੈ ਜੀ ਤੁਹਾਡਾ? ਠੀਕ ਹੈ ਜੀ, ਠੀਕ ਹੈ ਜੀ,
ਸਾਡਾ ਪਿੰਡ ਦੋ ਗੱਲਾਂ ਕਰਕੇ ਸਰਪੰਚ ਸਾਹਿਬ ਮਸ਼ਹੂਰ ਹੈ, ਪੰਜ ਫੁੱਟ ਨਸਵਾਰ ਤੇ ਗਾਇਕ ਗੁਰਦਾਸ ਮਾਨ।
ਠੀਕ ਹੈ ਜੀ। ਉਹ ਠੀਕ, ਉਹ ਠੀਕ ਹੈ ਜੀ। ਅੱਛਾ, ਤੁਹਾਡੇ ਪਿੰਡ ਤੋਂ ਨੇ ਉਹ?
ਠੀਕ ਆ, ਮੇਰੇ ਪਿੰਡ ਪਿੰਡ ਨਾਲ ਸਾਡੇ ਦੋਸਤ ਜੀ ਉਹ।
ਉਹ ਠੀਕ ਹੈ ਜੀ,
ਹਾਂਜੀ ਹਾਂਜੀ, ਅਸੀਂ ਸਾਰੇ ਇਕੱਠੇ ਪੜ੍ਹੇ ਸਾਰਾ ਕੁਝ ਤੇ ਇਕੱਠੇ ਖੇਡੇ। ਇਹ ਤਾਂ ਅਸੀਂ ਕੁਝ ਦਿਨ ਪਹਿਲਾਂ ਵੀਡੀਓ ਦੇਖੀ ਸੀ, ਉਹ ਵੀਡੀਓ ਦੇਖ ਕੇ ਤੇ ਮੈਂ ਕਾਫੀ ਪ੍ਰਭਾਵਿਤ ਹੋਇਆ ਵੀ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਤੇ ਪੜਤਾ ਪਾ ਦਿੰਦੀਆਂ, ਪਰ ਇੱਥੇ ਕੀ ਪਤਾ ਲੱਗਿਆ ਕਿ ਤੁਹਾਡੇ ਏਰੀਏ ਦੇ ਐਨ ਆਰ ਆਈ ਬਹੁਤ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕੁਝ ਆਏ ਇੱਥੋਂ ਲੈ ਕੇ ਦਸੰਬਰ ਤੋਂ ਲੈ ਕੇ ਮਾਰਚ ਤੱਕ ਵਿਆਹ ਸ਼ਾਦੀਆਂ ਕਰਨ ਵਾਸਤੇ ਆਉਂਦੇ ਆ ਤੇ ਉਹਨਾਂ ਨੂੰ ਹੁੰਦਾ ਕਿ ਸੇਫ ਗੱਡੀਆਂ, ਵੱਡੀਆਂ ਗੱਡੀਆਂ ਹੋਣ, ਉਹ ਕਿਰਾਏ ਤੇ ਲੈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੁਹਾਡਾ ਪਰਿਵਾਰ ਵੀ ਐਨ ਆਰ ਆਈ ਆ, ਤੁਹਾਡੇ ਵੀ ਮੈਨੂੰ ਲੱਗਦਾ ਬਾਹਰ।
ਹਾਂ ਹਾਂਜੀ ਹਾਂਜੀ, ਮੇਰੇ ਵ- ਵੱਡੇ ਭਾਈ ਉੱਥੇ ਰਹਿੰਦੇ ਨੇ ਕੈਨੇਡਾ ਤੇ ਮੈਂ ਰਹਿੰਦਾ ਆਸਟ੍ਰੇਲੀਆ ਮੈਲਬੌਰਨ ਸਿਟੀ ਦੇ ਵਿੱਚ।
ਠੀਕ ਹੈ ਜੀ, ਉਹ ਠੀਕ ਹੈ ਜੀ। ਤੁਹਾਨੂੰ ਸਾਡਾ ਕੰਮ ਕਿੱਦਾਂ ਲੱਗਿਆ?
ਹਾਂਜੀ
ਤੁਸੀਂ ਇੱਥੇ ਵਿਜ਼ਿਟ ਕੀਤਾ ਡੇਢ ਸੌ ਕਿਲੋਮੀਟਰ ਤੋਂ, ਪਹਿਲਾਂ ਤੁਸੀਂ ਸਾਨੂੰ ਸਿਰਫ ਵੀਡੀਓ 'ਚ ਦੇਖਿਆ ਸੀ ਨਾ, ਵੀਡੀਓ 'ਚ ਅਸੀਂ ਗੱਲਾਂ ਕੀਤੀਆਂ, ਹੁਣ ਤੁਸੀਂ ਅੱਜ ਖੁਦ ਸਾਡੇ ਘਰੇ ਆਏ ਹੋ, ਤੁਸੀਂ ਦੇਖਿਆ ਸਾਰਾ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ, ਬਹੁਤ ਵਧੀਆ ਲੱਗਿਆ ਤੁਹਾਡਾ ਤੁਹਾਡਾ ਸਾਰਾ ਕਾਰੋਬਾਰ ਤੇ ਤੁਹਾਡੀਆਂ ਗੱਡੀਆਂ ਦੇਖ ਕੇ, ਕੁਝ ਤਾਂ ਖੜੀਆਂ ਆ, ਕੁਝ ਬਾਹਰ ਤੁਸੀਂ ਕਿਹਾ ਵੀ ਲੈ ਕੇ ਗਏ ਹੋਏ ਨੇ ਲੋਕ, ਪਰ ਤੁਹਾਡੇ ਘਰ ਦੀ ਗਰੀਨਰੀ ਦੇਖ ਕੇ ਖੂਬਸੂਰਤੀ ਕਾਫੀ, ਵਿੱਚ ਬੰਦੇ ਸੇਵਾਦਾਰ ਘਾਹ ਘੂ ਕੱਟ ਰਹੇ ਆ, ਦੇਖ ਰਹੇ, ਬੂਟੀ ਬਾਟੀ ਕੱਢ ਰਹੇ ਆ ਤੇ ਸਾਨੂੰ ਬਹੁਤ ਅਹ, ਸੁੰਦਰ ਲੱਗਿਆ।
ਹਾਂਜੀ ਹਾਂਜੀ, ਉਹ ਠੀਕ ਹੈ ਜੀ।
ਤੇ ਮੈਂ ਵੀ ਇਹ ਗਰੀਨਰੀ ਹੋਕਾ ਦਿੰਦਾ ਕਿ ਹਮੇਸ਼ਾ ਇਹ ਘਰਾਂ ਦੇ ਵਿੱਚ ਪੌਦੇ ਲਾਓ, ਘਰ ਛੋਟਾ ਗਮਲੇ ਲਾ ਲਓ, ਵੱਡਾ ਘਰ ਲਾਉਣ ਵਗੈਰਾ ਬਣਾਓ ਤੇ ਇਹਨਾਂ ਤੋਂ ਸਾਨੂੰ ਆਕਸੀਜਨ ਮਿਲਦੀ ਆ, ਆਏ ਗਏ ਨੂੰ ਸੋਹਣਾ ਲੱਗਦਾ, ਆਪਦੇ ਮਨ ਨੂੰ ਵੀ ਸ਼ਾਂਤੀ ਮਿਲਦੀ ਆ। ਕੁਦਰਤ ਨੂੰ ਪਿਆਰ ਕਰਨ ਵਾਲਾ ਬੰਦਾ ਹਮੇਸ਼ਾ ਫੁੱਲ ਬੂਟਿਆਂ ਨੂੰ ਪਿਆਰ ਕਰਦਾ। ਹਾਂ
ਬਿਲਕੁਲ ਜੀ, ਆਪਾਂ ਤਾਂ ਹਰੇਕ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਵੱਧ ਤੋਂ ਵੱਧ ਹਰੇਕ ਘਰ ਦੇ ਵਿੱਚ ਗ੍ਰੀਨਰੀ ਹੋਣੀ ਚਾਹੀਦੀ ਹੈ, ਵੀ ਇਹ ਬੰਦੇ ਦੀ ਮਾਨਸਿਕ ਸ਼ਾਂਤੀ ਨੂੰ ਵੀ ਮਿਲਦੀ ਹੈ ਹਨਾ, ਤੇ ਘਰ ਦੇ ਵਿੱਚ ਸੋਹਣੀ ਵੀ ਲੱਗਦੀ ਆ, ਤੇ Panjab ਨੂੰ ਲੋੜ ਵੀ ਹੈਗੀ ਆ ਗ੍ਰੀਨਰੀ ਅੱਜ ਦੇ ਸਮੇਂ 'ਚ।
ਹਾਂਜੀ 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 ਹਾਂਜੀ। ਦੂਜੀ ਗੱਲ, ਅਸੀਂ ਵੀਹ ਕੁ ਦਿਨਾਂ ਬਾਅਦ ਤਿੰਨ ਚਾਰ ਦੋਸਤ ਮਿੱਤਰ ਇਕੱਠੇ ਹੋ ਕੇ ਨਿਕਲ ਜਾਂਦੇ ਹਾਂ ਪਿੰਡਾਂ ਨੂੰ, ਅਸੀਂ ਵੀਡੀਓ ਦੇਖ ਲੈਂਦੇ ਹਾਂ, ਫਿਰ ਉਹਨਾਂ ਪਿੰਡਾਂ ਨੂੰ ਜਾ ਕੇ ਅਸੀਂ ਚੈੱਕ ਕਰਦੇ ਹਾਂ, ਮਿਲਦੇ ਹਾਂ ਲੋਕਾਂ ਨੂੰ ਵੀ ਸਾਡੀ ਦੋਸਤੀ ਵਾਧਾ ਹੋਈ ਜਾਂਦਾ, ਹੌਲੀ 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 ਸਾਡੀ ਟੀਮ ਵੱਡੀ ਹੁੰਦੀ ਜਾਂਦੀ ਆ।
ਠੀਕ ਹੈ ਜੀ,
ਫਿਰ ਇਵੇਂ ਜਾ ਕੇ ਸਾਡੇ ਵਿਦੇਸ਼ਾਂ 'ਚ ਵੀ ਲਿੰਕ ਬਣ ਗਏ।
ਉਹ ਠੀਕ ਹੈ ਜੀ।
ਇਸ ਕਰਕੇ ਮੈਨੂੰ ਕਈ ਪਿੰਡਾਂ ਦੇ ਵਿੱਚ ਮੌਕਾ ਮਿਲਿਆ ਜਾਣ ਦਾ, ਜਿੱਥੇ ਮੇਰੇ ਦੋਸਤ ਐਨ ਆਰ ਆਈ।
ਨਹੀਂ ਬਿਲਕੁਲ, ਹੁਣ ਤੁਸੀਂ ਦੇਖੋ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਸਾਡੇ ਕੋਲ ਪਹੁੰਚੇ ਹੋ ਨਾ, ਸਾਨੂੰ ਵੀ ਵਧੀਆ ਲੱਗਿਆ ਤੁਹਾਡੇ ਨਾਲ ਮੁਲਾਕਾਤ ਕਰਕੇ, ਤੇ ਅੱਗੇ ਵੀ ਜਦੋਂ ਆਓ ਤੁਸੀਂ ਮੋਸਟ welcome, ਤੁਹਾਨੂੰ ਜੀ ਆਇਆਂ ਨੂੰ।
ਤੁਸੀਂ ਇਹ ਮਿਲੋ। ਹਾਂ ਹਾਂਜੀ ਹਾਂ ਹਾਂ ਜ਼ਰੂਰ।
ਤੇ ਬਿਲਕੁਲ ਤੁਸੀਂ।
ਤੇ ਬਾਕੀ ਆਹ ਦੋ ਗੱਲਾਂ, ਸਾਡਾ ਭਤੀਜਾ ਨੰਬਰਦਾਰ ਇਕਬਾਲ ਸਿੰਘ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੈਂ ਇਕਬਾਲ ਸਿੰਘ ਨੰਬਰਦਾਰ ਗਿੱਦੜਬਾਹਾ ਤੋਂ ਜੀ।
ਠੀਕ ਹੈ ਜੀ।
ਸਾਨੂੰ ਜੋ ਪਤਾ ਲੱਗਿਆ, ਚਾਚਾ ਜੀ ਨੇ ਕੋਈ ਵੀਡੀਓ ਦੇਖੀ ਸੀ, ਇਹਦੇ ਵਿੱਚ ਜਦੋਂ ਅਸੀਂ ਆ ਕੇ ਡੇਢ ਸੌ ਕਿਲੋਮੀਟਰ ਤੋਂ ਅਸੀਂ ਆਏ ਹਾਂ ਇੱਥੇ, ਸਾਨੂੰ ਬਹੁਤ ਵਧੀਆ ਇੱਥੇ ਸਕੂਨ ਮਿਲਿਆ, ਕਿਉਂਕਿ ਉਹਨਾਂ ਦਾ ਗੱਡੀਆਂ ਦਾ ਵਧੀਆ ਕੰਮ, ਜੈਨੂਅਨ ਕੰਮ ਹੈ।
ਹਾਂਜੀ ਹਾਂਜੀ,
ਬਾਕੀ ਜਿਹੜੀ ਗ੍ਰੀਨਰੀ ਹੈ, ਘਰ ਵਿੱਚ ਬੂਟੇ ਬਾਟੇ ਲਾਉਣ ਦਾ ਬਹੁਤ ਵਧੀਆ ਸ਼ੌਂਕ ਹੈ, ਵਧੀਆ ਸਫਾਈ ਆਸੇ ਪਾਸੇ। ਇਸ ਕਰਕੇ ਅਸੀਂ ਵੀ ਇਹ ਦੇਖਿਆ ਵੀ ਸਰਪੰਚ ਸਾਹਿਬ ਨੇ ਜੋ ਵੀ ਕੰਮ ਕੀਤਾ ਹੈ, ਪਿੰਡ ਦੇ ਵਿੱਚ ਵੀ ਚੰਗੀ ਇੰਟਰਲੋਕ ਟਾਇਲ ਟੂਲ ਲੱਗੀ ਹੈ, ਸਾਰਾ ਕੰਮ ਚੰਗੇ ਹੋਏ ਹੈ। ਇਸ ਕਰਕੇ ਸਾਨੂੰ ਇੱਥੇ ਪਿੰਡ ਵਿੱਚ ਪਹੁੰਚੇ ਹਾਂ ਤੇ।
ਬਹੁਤ ਬਹੁਤ ਸਾਨੂੰ ਸਕੂਨ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਨੂੰ ਸਾਡਾ ਗੱਡੀਆਂ ਦਾ ਕੰਮ ਕਿੱਦਾਂ ਲੱਗਿਆ? ਗੱਡੀਆਂ ਦਾ ਕੰਮ ਸਾਡਾ ਜੈਨੂਅਨ ਲੱਗਦਾ ਤੁਹਾਨੂੰ ਵੀ ਬਿਲਕੁਲ ਵਧੀਆ ਕੰਮ ਲੱਗਿਆ?
ਗੱਡੀਆਂ ਦਾ ਕੰਮ, ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਹੀ ਤੁਹਾਡੀਆਂ ਵੇਖੀਆਂ ਸੀ, ਬਹੁਤ ਜੈਨੂਅਨ ਗੱਡੀਆਂ ਹੈ।
ਠੀਕ ਹੈ, ਠੀਕ ਹੈ ਜੀ।
ਪਰ ਅਸੀਂ ਅਸੀਂ ਇਹ ਵੀ ਗੱਡੀਆਂ ਇੰਨੀਆਂ ਦੇਖੀਆਂ ਨਹੀਂ ਕਿਤੇ ਜਿਹੜੀਆਂ ਤੁਹਾਡੇ ਕੋਲ ਇਹੋ ਜਿਹੀਆਂ ਹੈਗੀਆਂ।
ਨਹੀਂ, ਹੁਣ ਤੁਸੀਂ ਸਾਡੇ ਘਰੇ ਆਏ ਹੋ, ਤੁਹਾਨੂੰ ਵੀ ਲੱਗਿਆ ਵੀ ਬੰਦੇ ਠੀਕ ਨੇ ਬਿਲਕੁਲ ਜੈਨੂਅਨ?
ਨਹੀਂ, ਵਧੀਆ ਸਾਨੂੰ ਸਾਫ ਬੰਦੇ ਹੈਗੇ, ਕੋ- ਇਹਨਾਂ ਦੀ ਕੋਈ ਵਧੀਆ ਸੋਚ ਹੈਗੀ ਹੈ, ਕਿਉਂਕਿ ਗਾਂਹ ਵਧੂ ਸੋਚ ਹੈ ਤੇ ਬਹੁਤ ਵਧੀਆ ਇਹਨਾਂ ਦਾ ਕੰਮ ਹੈ। ਇਸ ਕਰਕੇ ਅਸੀਂ ਇਹਨਾਂ ਦੇ ਤਾਈਂ ਪਹੁੰਚੇ ਹਾਂ ਡੇਢ ਸੌ ਕਿਲੋਮੀਟਰ ਚੱਲ ਕੇ ਸਪੈਸ਼ਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿਹੜਾ ਪਿੰਡ ਤੋਂ ਬਿਲੋਂਗ ਕਰਦੇ?
ਮੇਰਾ ਪਿੰਡ ਕੋਟਪਾਈ ਜੀ।
ਠੀਕ ਹੈ ਜੀ।
ਇਹ ਹੈ ਮਾ ਭੂਆ ਜੀ ਦੇ, ਮਾਮਾ ਜੀ ਦੇ ਬੇਟੇ ਹੈ।
ਉਹ ਠੀਕ ਹੈ ਜੀ।
ਇਹ ਸਾਨੂੰ ਲੈ ਕੇ ਟੂਰ ਤੇ ਲੈ ਕੇ ਜਾਂਦੇ ਰਹਿੰਦੇ ਆ ਪਿੰਡਾਂ 'ਚ, ਜਿੱਥੇ ਵੀ ਪੰਜਾਬ 'ਚ ਜਾਂਦੇ ਅਸੀਂ ਮਹੀਨੇ ਵੀਹ ਦਿਨ 'ਚ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਉਹ ਗੱਡੀਆਂ ਅਸੀਂ ਪਹਿਲੀ ਵਾਰ ਦੇਖਣਾ ਹੈ, ਗੱਡੀਆਂ ਨਹੀਂ ਦੇਖੀਆਂ ਅਸੀਂ।
ਅੱਛਾ ਅੱਛਾ, ਤੁਸੀਂ ਅੱਜ ਵਿਜ਼ਿਟ ਕੀਤਾ ਜੀ, ਤੁਹਾਨੂੰ ਕਿੱਦਾਂ ਲੱਗਿਆ?
ਹਾਂ, ਗੱਡੀਆਂ ਵਧੀਆ ਵਧੀਆ ਗੱਡੀਆਂ ਲੱਗੀਆਂ ਸਾਨੂੰ, ਆਪ ਗੱਡੀਆਂ ਸ਼ੌਂਕ ਹੈ, ਬਾਕੀ ਗਰੀਨਰੀ ਦਾ ਬੜਾ ਸ਼ੌਂਕ ਹੈ।
ਵਧੀਆ ਲੱਗਿਆ ਆ ਕੇ? ਉਹ ਠੀਕ ਹੈ ਜੀ। ਸਾਡਾ ਨੇਚਰ ਕਿਵੇਂ ਲੱਗਿਆ ਤੁਹਾਨੂੰ? ਅਸੀਂ ਜੈਨੂਅਨ ਲੱਗਿਆ ਜੀ?
ਹਾਂ, ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਸਭ ਤੋਂ ਵੱਡੀ ਗੱਲ ਸਰਪੰਚ ਸਾਹਿਬ ਇਹ ਹੈ ਕਿ ਭਸਮਾਂ ਵਾਲੀ ਜਿਹੜੀ ਪੰਜੀਰੀ ਹੈ, ਪਹਿਲੀ ਵਾਰੀ ਖਾਧੀ ਅਸੀਂ।
ਹਾਂਜੀ, ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਅੱਜ ਉਹ ਠੀਕ ਹੈ ਜੀ। ਅੱਜ ਇਹਨਾਂ ਨੂੰ ਮੈਂ ਵੀ ਜੋ ਮੇਰੇ ਮਤਲਬ ਮੈਂ ਖੁਦ ਬਣਾਉਂਦਾ ਪਨੀਰੀ ਹਨਾ, ਆਪਦੀ ਬਣਾਈ ਸੀ, ਤਿਆਰ ਕੀਤੀ, ਉਹ ਅੰਕਲ ਨੂੰ ਖਵਾਈ, ਤੇ ਤੁਸੀਂ ਦੱਸੋ ਵੀ ਕਿ- ਕਿਵੇਂ ਸੀ ਪੰਜੀਰੀ?
ਬਹੁਤ ਵਧੀਆ, ਬਹੁਤ ਟੇਸਟੀ ਹੈ।
ਬਹੁਤ ਵਧੀਆ ਵੀ ਹੈ ਤੇ ਹੈਲਥ ਲਈ ਵੀ ਬਹੁਤ ਚੰਗੀ ਹੈ, ਤੇ ਖਾ ਉਹ ਬੰਦੇ ਨੂੰ ਬਸ ਖਾਣੀ ਲਿਮਟ 'ਚ ਚਾਹੀਦੀ ਆ, ਪਰ ਵਧੀਆ ਬਹੁਤ ਆ, ਬਹੁਤ ਗੁੱਡ ਆ।
ਹਾਂ ਹਾਂ, ਤਾਂ ਅਸੀਂ ਦੋ ਦੋ ਜਣੇ ਨੇ ਇੱਕੋ ਕੌਲੀ ਖਾਧੀ ਹੈ, ਸਾਰੇ ਨਹੀਂ ਖਾਧੀ।
ਜੇ ਕਿਸੇ ਉਹ ਠੀਕ ਹੈ ਜੀ, ਠੀਕ ਹੈ, ਨਹੀਂ ਕੋਈ ਗੱਲ ਨਹੀਂ, ਅਗਲੀ ਵਾਰ ਵੀ ਤੁਹਾਨੂੰ ਦਵਾਂਗੇ ਤੇ ਤੁਹਾਨੂੰ ਇਹਦਾ ਜਿਹੜਾ ਹੈਗਾ ਸਾਰਾ ਭੇਜਾਂਗੇ ਵੀ ਕਿੱਦਾਂ ਬਣਾਉਣੀ ਆ ਜਾਂ ਕੀ ਕੀ ਸਿਸਟਮ ਆ।
ਠੀਕ ਹੈ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਲੋ।